ਕਿਤੇ ਨਹੀਂ ਹੈਗੀ, ਆਹ ਤੇ ਜਾ ਕੇ ਡਿੱਗ ਗਈ ਬੇਹੋਸ਼ ਹੋ ਕੇ। ਜਸਨ ਆਈ ਜਾਂਦਾ, ਮੈਂ ਕਿਹਾ ਸਿੰਮੋ ਨਹੀਂ ਹੈਗੀ ਇੱਥੇ ਬੀਬੀ। ਸਾਰੇ ਰੋ ਰੋ ਕੇ ਭਾਲੀ ਕੁੜੀ ਸਾਰੇ ਅੱਡੇ ਤੇ ਵੇਖਿਆ ਜਾ ਕੇ, ਮੈਨੂੰ ਹੋਸ਼ ਨਹੀਂ ਕੋਈ ਰਹੀ। ਕਰਨ ਵਾਲੀ ਕਰ ਗਈ ਇੱਥੇ ਲੈ ਜਾਂਦੀ।
ਪਹਿਲਾਂ ਵੀ ਤੇ ਪਖੰਡ ਕਰਦੇ ਰਹੇ ਇੱਥੇ ਵੀ ਐਂ ਕਰ ਕਰ ਪਖੰਡ।
ਕਦੇ ਮੂੰਹ ਨਹੀਂ ਵੇਖਿਆ ਮੈਂ ਮੇਰੀ ਧੀ ਦਾ। ਅੱਜ ਆਈ ਹਾਂ ਮੈਂ, ਅੱਜ ਸ਼ਕਲ ਵੇਖੀ ਮੇਰੀ ਧੀ ਦੀ। ਦੋ ਮਹੀਨੇ ਕਿਤੇ ਗੱਲ ਨਹੀਂ ਕਰਾਈ ਤੇ ਹੁਣ ਚੋਰੀ ਚੋਰੀ ਗੱਲਾਂ ਕਰਦੀ ਸੀ ਮੇਰੇ ਨਾਲ, ਮੰਮੀ ਮੈਨੂੰ ਲੈ ਜਾ, ਇਹਨਾਂ ਨੇ ਮੈਨੂੰ ਮਾਰ ਦੇਣਾ।
ਹੁਣ ਇਹ ਗੱਲ ਨੂੰ ਕਿਵੇਂ ਦੇਖੀਏ ਵੀ ਜਿਹੜੀ ਸੱਚਾਈ ਹੈ ਉਹ ਸਾਹਮਣੇ ਆਊਗੀ। ਹਜੇ ਅਸੀਂ ਜੇ ਕਹਿ ਦਈਏ ਕੁਝ ਨਹੀਂ ਕਹਿ ਸਕਦੇ।
ਸਾਰੇ ਪਖੰਡ ਉਹ ਤੋਂ ਥੱਲੇ ਉਹਨੇ ਫਿਰ ਚੇਚਾ ਫੋਨ ਕਰ ਕਰਕੇ, ਹਾਏ ਸਾਡੀ ਕੁੜੀ ਮਾਰ ਦੇਣੀ, ਹਾਏ ਸਾਡੀ ਕੁੜੀ ਮਾਰ ਦੇਣੀ।
ਹੁਣ ਕੀ ਮਸਲਾ ਹੈ ਜੀ?
ਹੁਣ ਮਸਲਾ ਆ ਵਾ, ਉਹ ਕਹਿੰਦੇ ਕਿ ਐਲਬੰਬ ਲੈ ਕੇ ਜਾ ਆ, ਲੈ ਕੇ ਆਓ। ਹੁਣ ਕੁੜੀ ਉਹ ਭੱਜ ਗਈ ਇੱਥੋਂ, ਮਾਂ ਤੋਂ ਦੱਸੇ ਤੋਂ ਬਿਨਾਂ ਭੱਜ ਗਈ ਆ। ਹੁਣ ਇਹਦੇ ਜਿਹੜੇ ਸਹੁਰੇ ਉਹ ਕਹਿੰਦੇ ਸਾਡੀ ਐਲਬੰਬ ਲੈ ਕੇ ਗਈ ਆ, ਕੱਪੜੇ ਲੈ ਕੇ ਗਈ, ਵੀ ਸਾਡੇ ਕੱਪੜੇ ਵਾਪਸ ਕਰ ਦੇ।
ਜਿਹੜੇ ਤੁਸੀਂ ਦਬਾ ਕੇ ਲਏ ਤੇ?
ਹਾਂਜੀ, ਦਵਾ ਕੇ ਲੈ।
ਜਿਹੜੀ ਕਹਿੰਦੀ ਤੇ ਮੈਂ ਮਾਰ ਰਹੇ ਨੇ, ਕੁੱਟ ਰਹੇ ਨੇ।
ਕੁੱਟ ਰਹੇ ਨੇ। ਇਹਦੀ ਕੁੜੀ ਨੇ ਵੀ ਮੈਸੇਜ ਰਾਤ ਬਾਰਾਂ ਵਜੇ ਕੀਤੇ ਘਰ ਵਾਲੇ ਸੁੱਤੇ ਤੇ, ਤੇ ਇਹਦੀ ਮਾਂ ਨੇ ਵੀ ਕਰੇ ਸੀ ਵੀ ਸਾਡੀ ਧੀ ਲੈ ਕੇ ਆਓ ਵੀ। ਅਸੀਂ ਚਲੋ ਨਾਲ ਖੜ ਕੇ ਲੈ ਆਏ ਆ, ਹੁਣ ਚਲੋ ਕੱਪੜੇ ਵੀ ਲੈਣ ਦਿਓ।
ਉਹ ਥਾਣੇਦਾਰ ਵਾਲਾ ਮਸਲਾ?
ਹਾਂਜੀ, ਥਾਣੇਦਾਰ ਵਾਲਾ।
ਅੱਜ ਤਾਂ ਕੁੜੀ ਉਹ ਐਂ ਕਹੀ ਜਾਂਦੀ ਹੈ ਵੀ ਐਂ ਮੇਰੀ ਮਾਂ ਨੇ ਕਰਾਇਆ ਸਾਰਾ ਕੁਝ।
ਜਸਨ ਆਈ ਜਾਂਦਾ, ਮੈਂ ਕਿਹਾ ਸਿੰਮੋ ਨਹੀਂ ਹੈਗੀ ਇੱਥੇ ਬੀਬੀ, ਮੈਨੂੰ ਹੋਸ਼ ਨਹੀਂ ਕੋਈ ਰਹੀ। ਇੰਨਾ
ਬਿਨਾਂ ਦੱਸੇ ਚੱਲ।
ਦੇਖ ਸਕਦੇ ਹੋ ਵੀ ਬੱਚੀ ਨੂੰ ਜੋ ਲੈ ਕੇ ਆਏ ਸੀ ਆਪਾਂ ਥਾਣੇਦਾਰ ਦੇ।
ਮੈਂ ਰੋਈ ਜਾਂਦੀ ਹਾਂ, ਮੈਂ ਕੱਪੜਿਆਂ ਦਾ ਕੀ ਕਰਨਾ।
ਸਾਰਾ ਮੁੱਕਿਆ ਉਧਰ ਚਲ ਗਈ ਸੀ।
ਕਿਹਾ ਸਿੰਮੋ ਭੋਗ ਪੈ ਲੈਂਦੇ ਬਾਬੇ ਦਾ, ਫਿਰ ਬਾਬਿਆਂ ਨੂੰ ਸੱਦ ਕੇ, ਬੀਬੀ ਨੂੰ ਸੱਦ ਕੇ, ਜਿਵੇਂ ਤੈਨੂੰ ਲਿਆਂਦਾ ਇੱਜ਼ਤ ਮਾਣਨਾ ਉਵੇਂ ਤੈਨੂੰ ਛੱਡ ਕੇ ਆਵਾਂਗੇ।
ਵੀ ਉਵੇਂ ਛੱਡ ਕੇ ਆਵਾਂਗੇ।
ਗੱਡੀ ਤੇ ਲੈ ਕੇ ਗਏ ਆ, ਇਹਨੇ ਕਿਤੇ ਚੋਰੀਆਂ ਫੋਨ ਕੀਤਾ ਸੀ, ਮੈਨੂੰ ਪਤਾ ਹੀ ਨਹੀਂ ਲੱਗਾ।
ਮਾਂ ਰੋ ਰਹੀ ਹੈ।
ਆਏ ਸੀ ਤੇ
ਬਹੁਤ ਗਲਤੀ ਆ ਇਹੋ ਜਿਹੀਆਂ ਧੀਆਂ ਦੀ, ਨਾਲੇ ਪ- ਜਿਹੋ ਜਿਹੀਆਂ ਇਹੋ ਜਿਹੀਆਂ ਧੀਆਂ ਨੂੰ ਛਿੱਤਰ ਹੀ ਪੈਣੇ ਚਾਹੀਦੇ, ਮੈਂ ਤਾਂ ਕੁਝ ਨਹੀਂ ਕਹੂੰਗੀ।
ਬੇਇੱਜ਼ਤੀ ਕਰਾ ਦੇ, ਨਾਲ ਮੇਰੇ ਮਿਹਣਿਆਂ ਨੂੰ ਤਾਂ ਕਰ ਗਈ ਆ।
ਨਾਲੇ ਮਾਂ ਦੇ ਮਿਹਣੇ ਨੂੰ ਥਾਂ ਕਰ ਗਈ, ਨਾਲੇ ਸਹੁਰਿਆਂ ਨੂੰ ਇੱਕ ਹਿਸਾਬ ਨਾਲ ਝੂਠੇ ਐਲੀਗੇਸ਼ਨ ਲਾਏ ਉਹਨੇ ਆਪਣੇ ਸਹੁਰਿਆਂ ਤੇ ਵੀ, ਝੂਠੇ ਹੀ ਕਹੂੰਗੀ ਇੱਕ ਹਿਸਾਬ ਨਾਲ ਆਪਣੇ ਝੂ- ਝੂਠੇ ਐਲੀਗੇਸ਼ਨ।
ਆ ਸਹੁਰਿਆਂ ਤੇ ਵੀ ਝੂਠੇ ਲਾਏ ਨੇ, ਥਾਣੇਦਾਰ ਤੇ ਵੀ।
ਆਪਣੀ ਮਾਂ ਨੂੰ ਵੀ ਉਹ ਕਰ ਦਿੱਤਾ ਵਾ।
ਨਾਲੇ ਤਾਂ ਪ੍ਰਾਹੁਣੇ ਤੇ ਝੂਠੇ ਐਲੀਗੇਸ਼ਨ ਲਾ ਗਈ, ਨਾਲੇ ਮਾਂ ਨਾਲ ਉਹ ਕਰ ਗਈ।
ਦੱਸ ਕੇ ਜਾਂਦੀ ਮੈਨੂੰ, ਮੰਮੀ ਮੈਂ ਜਾਣਾ ਆ, ਤੈਨੂੰ ਮੈਂ ਆਪ ਛੱਡ ਕੇ ਆਉਂਦੀ, ਸੱਦਦੀ, ਇੱਜ਼ਤ ਮਾਣ ਨਾਲ ਜਾਂਦੀ, ਜਿਹਦੇ ਇੱਜ਼ਤ ਮਾਣ ਨਾਲ ਤੈਨੂੰ ਲੈ ਕੇ ਆਏ ਸੀ ਤੇ ਇੱਜ਼ਤ ਮਾਣ ਨਾਲ ਤੈਨੂੰ ਲੈ ਕੇ ਜਾਂਦੇ, ਸੋਹਣੀ ਤਰ੍ਹਾਂ ਨਾਲ ਮਿਲਦੀ ਵਰਤਦੀ ਰਹਿੰਦੀ ਮੇਰੇ ਨਾਲ। ਉਦੋਂ ਦੀ ਬੀਬੀ ਮੈਂ ਆਪਦੇ ਢਿੱਡ 'ਚ ਹੀ ਪਾਈ ਬੈਠੀ ਦੁੱਖ।
ਬਾਬਿਆਂ ਨੇ ਯਾਨੀ ਕਿ ਵਾਪਸ ਲਿਆਂਦੀ ਸੀ, ਤੁਰਤ ਪੈਲ ਬਾਬੇ ਬੁਲਾਏ ਵੀ ਭਾਈ ਕੁੜੀ ਨੂੰ ਮਾਰ ਦੇਣਗੇ ਫਲਾਣਾ। ਨਾਲੇ ਤਾਂ ਇਹਨੂੰ ਰਵਾ ਗਈ ਤੇ ਨਾਲੇ ਯਾਨੀ ਕਿ ਵੀ ਉਹਨਾਂ ਨੂੰ ਉਹਨਾਂ ਤੇ ਝੂਠੇ ਐਲੀਗੇਸ਼ਨ ਲਾਏ ਥਾਣੇਦਾਰ ਤੇ ਉਹਦੇ ਮੁੰਡੇ ਤੇ।
ਕੁਛ ਰਹਿ ਗਿਆ।
ਹੁਣ ਮਿਲਣਾ ਵਰਤ ਰੱਖਣਾ ਦੁਬਾਰਾ ਫੇਰ?
ਮੈਂ ਨਹੀਂ ਕਹਿ ਸਕਦੀ ਕੁਛ।
ਜਿਹੜਾ ਧੀ ਪੁੱਤ ਇਸ ਤਰ੍ਹਾਂ ਬਦਨਾਮ ਕਰਦਾ, ਫਾਇਦਾ ਕੀ ਆ ਉਹਦਾ?
ਹਾਂ, ਬਦਨਾਮੀ ਕਰ ਗਈ, ਬਦਨਾਮੀ ਸੋਡੀ ਵੀ ਕਰ ਗਈ। ਇਹਨਾਂ ਦੀ ਮਾਤਾ ਰੋਣ ਲੱਗ ਰਹੀ ਹੈ, ਬਦਨਾਮੀ ਉਹਨਾਂ ਦੀ ਵੀ ਕਰਤੀ।
ਫਿਰ ਉਹੀ ਤੇ
ਆਹ ਦੇਖੋ ਜੀ, ਜੋ ਐਲਬਮ ਕੱਢਿਓ, ਆਹ ਐਲਬਮ ਕੱਢਿਓ ਵਿੱਚੋਂ। ਇਹ ਐਲਬਮ ਵੀ ਵਾਪਸ ਜੋ ਲੈ ਕੇ ਆਂਦੀ ਸੀ ਉਹਦੇ ਕੁੜੀ ਦੇ ਘਰੋਂ, ਥਾਣੇਦਾਰ ਦੇ ਘਰੋਂ, ਉਹ ਐਲਬਮ ਵੀ ਵਾਪਸ ਲੈ ਕੇ ਜਾ ਰਹੇ ਹਾਂਗੇ। ਤੇ ਬਾਬੇ ਗਾਹਾਂ ਪਹਿਲਾਂ ਉਹਨਾਂ ਤੇ ਵੀ ਫਿਰ ਝੂਠੇ ਹੀ ਕਹਾਂਗੇ, ਥਾਣੇਦਾਰ ਦੇ ਪਰਿਵਾਰ ਤੇ ਵੀ ਝੂਠੇ ਦੋਸ਼ ਲਾਉਂਦੀ ਰਹੀ। ਉਹਦੇ ਘਰੇ ਹੀ ਬਹਿ ਕੇ, ਸਹੁਰੇ ਘਰੇ ਹੀ ਬਹਿ ਕੇ ਲਈ ਗਈ ਝੂਠੇ ਦੋਸ਼। ਉਹਦੇ ਤੁਸੀਂ ਦੇਖੇ ਹੋਣੇ, ਇਹਨਾਂ ਪਿੱਛੇ ਵੀ ਹੋ ਗਿਆ ਸੀ ਕੰਮ ਜਾ ਮਾੜੀ ਮਾੜੀ ਗੱਲ ਪਿੱਛੇ ਉਹਦੇ ਖਾਸਾ ਕੁਝ ਹੋਇਆ। ਤੇ ਆਹ ਵਾਪਸ ਆ ਜਿਹੜਾ ਕੁੜੀ ਨੂੰ ਆਹ ਟੈਚੀ ਦੇਖ ਸਕਦੇ ਹੋ, ਐਂ ਪਏ ਨੇ ਕਹਿੰਦੇ।
ਟੈਚੀ ਖੋਲਿਆ।
ਅਸੀਂ ਕੀ ਕਰਨੇ?
ਪੂਰਾ ਜੀ ਸਮਾਨ ਸਾਰਾ ਆ ਦੇਣਾ ਹੀ ਹੈ।
ਧੀਆਂ ਨੂੰ ਦੇਣੇ ਆ। ਥੋੜੀ ਧੀਆਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਦਿੰਦੇ ਆ।
ਠੀਕ ਹੈ ਜੀ।
ਪਰ ਉਹਨੇ ਗਲਤ ਕੀਤਾ।
ਲੈ ਬਾਬਿਆਂ ਨੇ ਤਾਂ ਲਿਆਂਦੀ ਸੀ ਵਾਪਸ, ਕਹਿੰਦੀ ਮੇਰੀ ਕੁੱਟਮਾਰ ਕਰਦੇ ਨਹੀਂ ਕਹਿੰਦੀ ਸੀ ਜੀ।
ਐਂ ਹੀ ਕਹਿੰਦੀ ਸੀ ਵੀ ਮੇਰੀ ਕੁੱਟਮਾਰ ਕਰਦੀ। ਰਾਤ ਬਾਰਾਂ ਵਜੇ ਸਾਹ ਘੁੱਟ ਕੇ ਫੋਨ ਕਰਿਆ ਉਹਨੇ ਵੀ ਮੈਨੂੰ ਮਾਤਾ ਜੀ ਲੈ ਜਾਓ, ਮੇਰੀਆਂ ਨਨਾਣਾਂ ਨੇ ਵੀ ਚਪੇੜਾਂ ਮਾਰੀਆਂ, ਮੇਰੇ ਘਰ ਵਾਲੇ ਨੇ ਵੀ ਕੁੱਟਿਆ ਮੈਨੂੰ।
ਅੱਛਾ। ਠੀਕ ਹੈ।
ਹੈਂ। ਹੁਣ ਦੁਬਾਰੇ ਵਗ ਗਈ।
ਤੇ ਦੁਬਾਰੇ ਬਾਗੀ।
ਹੁਣ ਉਹਦਾ ਪਿਓ ਵੀ ਰੋਂਦਾ ਪਿਆ ਵਾ, ਮਾਂ ਵੀ ਰੋਂਦੀ ਪਈ ਵੀ।
ਸਾਰੇ ਰੋ ਰਹੇ ਨੇ, ਰੋ ਵੀ ਰਹੇ ਨੇ। ਦੋ ਦੋ ਪਰਿਵਾਰਾਂ ਦੀ ਬਦਨਾਮੀ ਕਰ ਗਈ।
ਦੋ ਪਰਿਵਾਰਾਂ ਦੀ ਬਦਨਾਮੀ ਕਰਕੇ ਉਹਨੂੰ ਕੋਈ ਪਰਵਾਹ ਨਹੀਂ ਹੈਗੀ ਵੀ ਕੀ ਕਵੇ ਵੀ।
ਦੇਖ ਸਕਦੇ ਹੋ ਵੀ ਸਮਾਨ ਵਾਪਸ ਦੇ ਕੇ ਜਾਂਦੇ ਹਾਂ। ਤੁਹਾਨੂੰ ਲੜਕੀ ਨਾਲ ਵੀ ਮ- ਮ- ਮਿਲਾਵਾਂਗੇ, ਜਿਹਨੇ ਪਹਿਲਾਂ ਥਾਣੇਦਾਰ ਸਾਹਿਬ ਦੇ ਪਰਿਵਾਰ ਦੇ ਖਿਲਾਫ ਬੋਲਿਆ ਮਾਂ ਦੇ ਹੱਕ 'ਚ, ਹੁਣ ਮਾਂ ਦੇ ਖਿਲਾਫ ਹੋ ਗਈ। ਕੋਈ ਸਮਝ ਤੋਂ ਪਰਾਂ ਗੱਲਾਂ ਨੇ, ਕਿਹਾ ਜਿਹਾ ਜ਼ਮਾਨਾ ਆ ਗਿਆ ਬਾਬਾ। ਛਿੱਤਰ ਵਾਲੀ ਹੈ।
ਛਿੱਤਰ ਵਾਲੀ ਆ, ਛਿੱਤਰ ਫੇਰ ਆ ਜਾਵੇ ਨਾ, ਫੇਰ ਆਓ।
ਤੁਸੀਂ ਤਾਂ ਮਤਲਬ ਉਦੋਂ ਵੀ ਕਹਿਤਾ ਸੀ ਵੀ ਮੁਸ਼ਕਲ ਰਹੂ।
ਗੱਲ ਇਹ ਕਹੀ ਆ, ਮੈਂ ਰਹਿੰਦੀ ਇੱਥੇ ਵੀ ਨਹੀਂ ਇਹ।
ਰਹਿੰਦੀ ਨਹੀਂ।
ਦੁਬਾਰੇ।
ਹਾਂ।
ਪਹਿਲਾਂ ਉਹਦੀ ਮਾਂ ਤੇ, ਹੁਣ ਵੀ ਮਾਂ ਤੇ ਲਾਈ ਵੀ ਇਹਨੇ ਕਿਹਾ, ਦੋਸ਼ ਲਾਈ ਜਾਂਦੀ ਵੀ ਇਹਨੇ ਕਿਹਾ ਮੈਨੂੰ ਵੀ ਚਿੱਟਾ ਪੀਣਾ, ਵੀ ਤੂੰ ਆ ਜਾ ਛੇਤੀ, ਐਂ ਕਹੇ ਐਂ ਕਿ ਸਾਰੀਆਂ ਗੱਲਾਂ ਕਹਿੰਦੀ ਮੇਰੀ ਮਾਂ ਨੇ ਕਹਾਣੀਆਂ ਉਹਦਨ। ਹੁਣ ਹੁਣ ਆਪਦੇ ਸਹੁਰਿਆਂ ਦੀ ਹੋ ਕੇ ਬਹਿ ਗਈ, ਹੁਣ ਇਹ ਮਾੜੇ ਹੋ ਗਏ।
ਐਮਰਜੈਂਸੀ ਕੇਸ ਦੇ ਵਿੱਚ ਗਿਆਂਗੇ।
ਵੀਡੀਓ ਹੋਣੀ ਆ ਉਹ ਗਰੁੱਪ ਚ।
ਪੂਰੀ ਪੂਰੀ ਵੀਡੀਓ ਦੇਖਿਓ ਤੁਸੀਂ, ਖੋਜ ਖਬਰ ਤੇ ਦਿਖਾਵਾਂਗੇ ਤੁਹਾਨੂੰ ਵੀ ਕੀ ਹਾਲਾਤ ਬਣੇ ਹੋਏ ਨੇ। ਪਹਿਲਾਂ ਕੁੜੀ ਲਿਆਂਦੀ ਸੀ ਵਾਪਸ, ਹੁਣ ਦੁਬਾਰੇ ਫੇਰ ਜਾਨੀ- ਆਏ ਆਏ ਤੇ ਦੁਬਾਰੇ ਯਾਨੀ ਕਿ ਸੌਰੀ, ਯਾਨੀ ਕਿ ਵੀ ਪਹਿਲਾਂ ਸਹੁਰਿਆਂ ਕਹਿੰਦੀ ਮੈਨੂੰ ਤੋਂ ਕੁੱਟਦੇ ਨੇ, ਜੋ ਥਾਣੇਦਾਰ ਵਾਲੀ ਵੀਡੀਓ ਦੇਖੀ ਹੋਊ ਤੁਸੀਂ ਨੇ।
ਕਿੱਧਰ ਜਾਣਾ?
ਅੱਜ ਉੱਥੇ ਹੀ ਬਠਿੰਡੇ ਜ਼ਿਲ੍ਹੇ ਚ ਗਿਆਂਗੇ ਤੇ ਦੁਬਾਰਾ ਫੇਰ ਹੁਣ ਕੁੜੀ ਯਾਨੀ ਕਿ ਫੇਰ ਸਹੁਰੀ ਬਾਗੀ। ਉਹਦੇ ਤਾਂ ਕਹਿੰਦੀ ਮੈਨੂੰ ਖਤਰਾ ਉਰੇ, ਤੰਗ ਕਰਦਾ ਹੈ, ਕੁੱਟਦਾ ਹੈ, ਨਸ਼ਾ ਕਰਦਾ ਹੈ। ਥਾਣੇਦਾਰ ਦੇ ਪਰਿਵਾਰ ਤੇ ਝੂਠਾ ਦੋਸ਼ ਲਾਉਂਦੀ ਰਹੀ ਤੇ ਹੁਣ ਪੇਕਿਆਂ ਦੇ ਖਿਲਾਫ ਹੋ ਗਈ। ਇਹਨਾਂ ਦੇ ਭੋਗ ਤੀ ਪਤਾ ਨਹੀਂ ਕੀ ਫੇਰ ਸਹੁਰੀ ਬਾਗੀ।
ਮਰਦ ਤੋਂ ਹੋਈ ਉਦੋਂ ਭੱਜੀ ਦੀ।
ਮਰਗਤ ਹੋ ਗਈ, ਉਦੋਂ ਹੀ ਬਾਗੀ। ਇਹ ਪਰਿਵਾਰ ਰਿਸ਼ਤੇਦਾਰ ਆਏ ਹੋਏ ਬਹੁਤ ਜ਼ਿਆਦਾ, ਯਾਨੀ ਕਿ ਵਿੱਚੇ ਕਹਦੀਏ ਵੀ ਡਬਲ ਮਰਗਤ ਹੋ ਗਈ ਇਹਨਾਂ ਦੇ, ਤਾਂ ਇਹ ਕਹਾਂਗੇ ਆਪਾਂ ਉਹਦੇ ਤੇ। ਇਸ ਤਰ੍ਹਾਂ ਦੇ ਨਾਲ ਜਿਹੜੇ ਨੇ ਹਾਲਾਤ ਬਣੇ ਹੋਏ ਨੇਗੇ, ਥਾਣੇਦਾਰ ਦੇ ਖਿਲਾਫ ਉਹੀ ਝੂਠਾ ਦੋਸ਼ ਲਾ ਗਈ ਪਰਿਵਾਰ ਦੇ, ਤੇ ਹੁਣ ਪੇਕਿਆਂ ਦੇ ਖਿਲਾਫ, ਮਾਂ ਦੇ ਖਿਲਾਫ, ਯਾਨੀ ਕਿ ਕਹਿੰਦੀ ਮੈਨੂੰ ਤਾਂ ਉਹਨੇ ਭੜਕਾਇਆ ਤੀ। ਹੁਣ ਅਸਲ ਸੱਚਾਈ ਹੈ ਜਿਹੜੀ ਉਹ ਲੈ ਕੇ ਆਵਾਂਗੇ ਅੱਗੇ।